ਕਿਉਂਕਿ ਪੰਜਾਬ ਦਾ ਹਰਿਆਣਾ ਦੇ ਨਾਲ ਪੂਰਾ ਦੋ ਫਾੜ ਕਰਨ ਦੇ ਵਿੱਚ ਪੰਜਾਬੀਆਂ ਨੂੰ ਹਰਿਆਣਾ ਵਾਲਿਆਂ ਦੇ ਨਾਲ ਪੂਰਾ ਸਰਕਾਰ ਦਾ ਜ਼ੋਰ ਲੱਗਿਆ ਹੋਇਆ, ਰਾਜਸਥਾਨ ਦੇ ਨਾਲ ਦੋ ਫਾੜ ਕਰਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਬਹੁਤ ਚਿਰ ਦਾ। ਇਹ ਤਾਂ ਆਪਾਂ ਆਪਸ ਵਿੱਚ ਕਹਿ ਦਿੰਦੇ ਆ ਕਿ ਹਰਿਆਣਾ ਹਮਾਰਾ ਭਾਈ ਹੈ, ਹਰਿਆਣੇ ਵਾਲੇ ਕਹਿੰਦੇ ਪੰਜਾਬ ਹਮਾਰਾ ਭਾਈ ਹੈ ਤੇ ਬਚਤ ਆ, ਨਹੀਂ ਤਾਂ ਇਹ ਦੋ ਫਾੜ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਚੱਲ ਰਿਹਾ ਕਿ ਹਿਮਾਚਲ ਦੇ ਵਿੱਚ ਹੁਣ ਜੇ ਆਪਾਂ ਕਹਿ ਲਈਏ ਕਿ ਸਿੱਖਾਂ ਦੇ ਵਿੱਚ ਵੀ ਗੱਦਾਰ ਹੈਗੇ ਆ, ਹਿੰਦੂਆਂ ਦੇ ਵਿੱਚ ਵੀ ਗੱਦਾਰ ਹੈਗੇ ਆ, ਮੁਸਲਮਾਨਾਂ ਦੇ ਵਿੱਚ ਵੀ ਗੱਦਾਰ ਹੈਗੇ ਆ, ਤੇ ਫੇਰ ਹਿਮਾਚਲ ਵਾਲਿਆਂ ਦੇ ਵਿੱਚ ਗੱਦਾਰ ਕਿਉਂ ਨਹੀਂ ਹੋ ਸਕਦੇ? ਹਿਮਾਚਲ ਵਾਲਿਆਂ ਦੇ ਵਿੱਚ ਸਰਕਾਰੀ ਬੰਦੇ ਕਿਉਂ ਨਹੀਂ ਹੋ ਸਕਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਗੱਲ ਤੇ ਮੋਹਰ ਲਾਉਣੀ ਆ ਜਾਂ ਨਹੀਂ ਲਾਉਣੀ ਹੈ, ਸੰਗਤ ਨੇ ਪ੍ਰਵਾਨ ਕਰਨਾ ਕਿ ਹਿਮਾਚਲ ਵਾਲੇ ਹੋ ਗਏ। ਹਿਮਾਚਲ ਵਾਲਾ ਜੋ ਇਸ ਵਕਤ ਮਾਹੌਲ ਕ੍ਰੀਏਟ ਹੋ ਰਿਹਾ ਜਾਂ ਕੀਤਾ ਜਾ ਰਿਹਾ ਕਿ ਜਿੰਨਾ ਵੀ ਸਿਸਟਮ ਕ੍ਰੀਏਟ ਹੋਇਆ ਹਿਮਾਚਲ ਦੇ ਨਾਲ ਪੰਜਾਬ ਦਾ, ਇਹ ਸਰਕਾਰਾਂ ਨੇ ਕਰਵਾਇਆ, ਸਰਕਾਰਾਂ ਕਰਵਾ ਰਹੀਆਂ ਜਾਂ ਇਹ ਆਪ ਮੁਹਾਰੇ ਹੋ ਰਿਹਾ, ਇਹ ਗੱਲ ਵੇਖਣੀ ਪਊਗੀ। ਕਿਉਂਕਿ ਪੰਜਾਬ ਦਾ ਹਰਿਆਣਾ ਦੇ ਨਾਲ ਪੂਰਾ ਦੋ ਫਾੜ ਕਰਨ ਦੇ ਵਿੱਚ ਪੰਜਾਬੀਆਂ ਨੂੰ ਹਰਿਆਣਾ ਵਾਲਿਆਂ ਦੇ ਨਾਲ ਪੂਰਾ ਸਰਕਾਰ ਦਾ ਜ਼ੋਰ ਲੱਗਿਆ ਹੋਇਆ, ਰਾਜਸਥਾਨ ਦੇ ਨਾਲ ਦੋ ਫਾੜ ਕਰਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਬਹੁਤ ਚਿਰ ਦਾ। ਇਹ ਤਾਂ ਆਪਾਂ ਆਪਸ ਵਿੱਚ ਕਹਿ ਦਿੰਦੇ ਆ ਕਿ ਹਰਿਆਣਾ ਹਮਾਰਾ ਭਾਈ ਹੈ, ਹਰਿਆਣੇ ਵਾਲੇ ਕਹਿੰਦੇ ਪੰਜਾਬ ਹਮਾਰਾ ਭਾਈ ਹੈ ਤੇ ਬਚਤ ਆ, ਨਹੀਂ ਤਾਂ ਇਹ ਦੋ ਫਾੜ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਚੱਲ ਰਿਹਾ ਕਿ ਹਿਮਾਚਲ ਦੇ ਵਿੱਚ ਹੁਣ ਜੇ ਆਪਾਂ ਕਹਿ ਲਈਏ ਕਿ ਸਿੱਖਾਂ ਦੇ ਵਿੱਚ ਵੀ ਗੱਦਾਰ ਹੈਗੇ ਆ, ਹਿੰਦੂਆਂ ਦੇ ਵਿੱਚ ਵੀ ਗੱਦਾਰ ਹੈਗੇ ਆ, ਮੁਸਲਮਾਨਾਂ ਦੇ ਵਿੱਚ ਵੀ ਗੱਦਾਰ ਹੈਗੇ ਆ, ਤੇ ਫੇਰ ਹਿਮਾਚਲ ਵਾਲਿਆਂ ਦੇ ਵਿੱਚ ਗੱਦਾਰ ਕਿਉਂ ਨਹੀਂ ਹੋ ਸਕਦੇ? ਹਿਮਾਚਲ ਵਾਲਿਆਂ ਦੇ ਵਿੱਚ ਸਰਕਾਰੀ ਬੰਦੇ ਕਿਉਂ ਨਹੀਂ ਹੋ ਸਕਦੇ? ਉਹਨਾਂ ਬੰਦਿਆਂ ਨੂੰ ਜਿਹੜੇ ਹਿਮਾਚਲ ਦੇ ਵਿੱਚ ਪੰਜਾਬੀਆਂ ਨਾਲ ਪੰਗਾ ਲੈ ਰਹੇ ਆ ਜਾਂ ਮਾਹੌਲ ਖਰਾਬ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਕੰਗਣਾ ਰਣੌਤ ਦੇ ਮਗਰ ਨਾ ਲੱਗੋ। ਮੁੜ ਕੇ ਖੜਨਾ ਕਿਸੇ ਨੇ ਨਹੀਂ ਹੁੰਦਾ, ਮੌਕੇ ਤੇ ਕੋਈ ਪਤਾ ਨਹੀਂ ਹੁੰਦਾ ਕਿਹੋ ਜਿਹਾ ਬੰਦਾ ਕਿਸ ਮਾਹੌਲ ਦੇ ਨਾਲ ਉੱਥੇ ਆ ਰਿਹਾ, ਤੇ ਮੁੜ ਕੇ ਫਿਰ ਤੁਸੀਂ ਕਹਿੰਦੇ ਹੋ ਕਿ ਆਹ ਕੀ ਬਣ ਗਿਆ। ਸੋ ਬਹੁਤ ਸਾਰੀਆਂ ਯੂਨੀਅਨਾਂ, ਟੈਕਸੀ ਯੂਨੀਅਨ ਆ ਜਿਹੜੀ, ਉਹ ਪੰਜਾਬ ਦੇ ਹੱਕ ਦੇ ਵਿੱਚ ਆਈ ਸੀ ਹਿਮਾਚਲ ਦੇ ਵਿੱਚ ਆ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਹੋਰ ਬਹੁਤ ਸਾਰੇ ਪੰਜਾਬ ਦੇ ਹੱਕ ਦੇ ਵਿੱਚ ਆ ਰਹੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਸੋ ਜਿਹੜੇ ਮਾਹੌਲ ਖਰਾਬ ਕਰ ਰਹੇ ਆ, ਉਹ ਕਰ ਰਹੇ ਆ। ਸਾਰੇ ਹਿਮਾਚਲ ਵਾਲਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਸਾਰੇ ਹਿਮਾਚਲ ਵਾਲੇ ਪੰਜਾਬ ਨੂੰ ਮਾੜਾ ਨਹੀਂ ਕਹਿੰਦੇਗੇ। ਸੋ ਕਿਉਂਕਿ ਉੱਥੇ ਬਹੁਤ ਸਾਰਾ ਜਿਹੜਾ ਸਿਸਟਮ ਕ੍ਰੀਏਟ ਹੋਣ ਤੋਂ ਬਾਅਦ ਬਹੁਤ ਸਾਰਾ ਜਿਹੜਾ ਉੱਥੇ ਹਿਮਾਚਲ ਵਾਲੇ ਜਿਹੜੇ ਵੀਰ ਆ, ਉਹ ਪੰਜਾਬ ਦੇ ਹੱਕ ਦੇ ਵਿੱਚ ਖੜੇ ਆ। ਸੋ ਕਿਤੇ ਨਾ ਕਿਤੇ ਦੇਖਣਾ ਪਊਗਾ ਕਿ ਸਰਕਾਰਾਂ ਇਹ ਗੱਲ ਚਾਹੁੰਦੀਆਂ ਕਿ ਦੂਜੀਆਂ ਸਟੇਟਾਂ ਇਹ ਗੱਲ ਕਹਿਣ ਲੱਗ ਪੈਣ ਕਿ ਭਾਈ ਪੰਜਾਬ ਵਾਲੇ ਤਾਂ ਆਏ ਆ, ਪੰਜਾਬ ਵਾਲੇ ਤਾਂ ਆਏ ਆ, ਸਾਡਾ ਪੰਜਾਬ ਨਾਲ ਕੋਈ ਨਾਤਾ ਨਹੀਂ, ਸਾਡਾ ਐ ਕੋਈ ਨਾਤਾ ਨਹੀਂ। ਵੈਸੇ ਤਾਂ ਚਲੋ ਵਧੀਆ ਗੱਲ ਆ ਕਿ ਜੇ ਉਹ ਕਹਿ ਦੇਣ ਕਿ ਸਾਡਾ ਪੰਜਾਬ ਨਾਲ ਕੋਈ ਨਾਤਾ ਨਹੀਂ, ਸਰਕਾਰ ਵੀ ਕਹਿ ਦੇਵੇ ਸਾਡਾ ਪੰਜਾਬ ਨਾਲ ਕੋਈ ਨਾਤਾ ਨਹੀਂ, ਫਿਰ ਤਾਂ ਹੱਲ ਹੋਇਆ ਹੀ ਪਿਆ, ਫਿਰ ਤਾਂ ਵੱਟ ਤੇ ਪਿਆ ਹੱਲ, ਜੇ ਸਿਆਣੇ ਸਮਝਣ।
ਪਰ ਕਿਤੇ ਨਾ ਕਿਤੇ ਪੰਜਾਬ, ਹਿਮਾਚਲ ਆ ਜਿਹੜਾ, ਉਹ ਵੀ ਸਾਡਾ ਹਿੱਸਾ ਸੀ, ਹਰਿਆਣਾ, ਰਾਜਸਥਾਨ, ਇਹ ਸਾਰੇ ਸਾਡੇ ਹਿੱਸੇ ਦੇ ਵਿੱਚ ਆਉਂਦੇ ਸੀ। ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜਾ ਇਹ ਮਾਹੌਲ ਕ੍ਰੀਏਟ ਕਰਕੇ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਜਿਵੇਂ ਹੁਸ਼ਿਆਰਪੁਰ ਵਾਲਾ ਪਾਸਾ ਹੋ ਗਿਆ, ਗੁਰਦਾਸਪੁਰ ਵਾਲਾ ਪਾਸਾ ਹੋ ਗਿਆ, ਇਹ ਵੀ ਪੰਜਾਬ ਤੋਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਸਿਸਟਮ ਅਧੀਨ ਸਿਰਫ ਤੇ ਸਿਰਫ ਆਮ ਲੋਕਾਂ ਨੂੰ ਆਪਸ ਵਿੱਚ ਲੜਾਇਆ ਜਾ ਰਿਹਾ। ਸਰਕਾਰਾਂ ਇੱਕ ਹੈ, ਸਰਕਾਰਾਂ ਹਰ ਪਾਸੇ ਇੱਕ ਆ। ਸਰਕਾਰਾਂ ਹਰਿਆਣੇ ਦੀਆਂ ਹੋਣ, ਰਾਜਸਥਾਨ ਦੀਆਂ ਹੋਣ, ਹਿਮਾਚਲ ਦੀਆਂ ਹੋਣ, ਪੰਜਾਬ ਦੀਆਂ ਹੋਣ, ਇਹ ਆਪਸ ਵਿੱਚ ਦਿੱਲੀ ਦੀਆਂ ਹੋਣ, ਇਹ ਆਪਸ ਵਿੱਚ ਇੱਕੋ ਗੱਠਪੁਤਲੀ ਦੇ ਅਧੀਨ ਇਕੱਠੇ ਰੋਟੀਆਂ ਖਾਂਦੇ ਆ, ਇਕੱਠੇ ਡਿਨਰ ਕਰਦੇ ਆ, ਇਕੱਠੇ ਬ੍ਰੇਕਫਾਸਟ ਕਰਦੇ ਆ। ਪਰ ਆਮ ਲੋਕਾਂ ਨੂੰ ਲੜਾ ਕੇ ਕੁਝ ਕੁ ਜਿਹੜੇ ਹੁੱਲੜਬਾਜ਼ ਆ, ਉਹ ਸਰਕਾਰੀ ਹੁੱਲੜਬਾਜ਼ ਜਿਹੜੇ ਵਿੱਚ ਵਾੜ ਕੇ ਆਮ ਲੋਕਾਂ ਨੂੰ ਆਪਸ ਦੇ ਵਿੱਚ ਲੜਾ ਕੇ ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। ਜੇ ਸੰਗਤ ਪ੍ਰਵਾਨ ਕਰਦੀ ਹੈ ਇਸ ਗੱਲ ਨੂੰ ਤਾਂ ਸੋਚਿਓ ਜ਼ਰੂਰ ਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਮਾਹੌਲ ਕ੍ਰੀਏਟ ਹੁੰਦਾ, ਭਾਵੇਂ ਉਹ ਪੰਜਾਬ ਦੇ ਵਿੱਚ ਹੋਵੇ, ਉਹ ਕੀਤਾ ਕਿਹਨਾਂ ਵੱਲੋਂ ਜਾਂਦਾ ਇਹ ਤੁਹਾਨੂੰ ਵੀ ਪਤਾ। ਜੇ ਬੇਅਦਬੀ ਦੀ ਗੱਲ ਹੁੰਦੀ ਆ, ਉਹ ਕੀਤੀ ਕਿਹਨਾਂ ਵੱਲੋਂ ਜਾਂਦੀ ਹੈ ਤੁਹਾਨੂੰ ਵੀ ਪਤਾ। ਬਾਅਦ ਦੇ ਵਿੱਚ ਪਾਗਲ ਘੋਸ਼ਿਤ ਕਰ ਦਿੱਤਾ ਜਾਂਦਾ। ਉਹ ਕਿਹਨਾਂ ਵੱਲੋਂ ਕੀਤਾ ਜਾਂਦਾ? ਉਹ ਵੀ ਸਰਕਾਰਾਂ ਵੱਲੋਂ ਹੀ ਕੀਤਾ ਜਾਂਦਾ। ਸੋ ਸਿਸਟਮ ਕਿਤੇ ਨਾ ਕਿਤੇ ਕੁਝ ਕੁ ਹੁੱਲੜਬਾਜ਼, ਕੁਝ ਕੁ ਗੱਦਾਰ ਆ ਜਿਹੜੇ ਉਹ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਬੇਅਦਬੀ ਕਿਉਂ ਕਰਾਈ ਜਾਂਦੀ ਆ? ਕਿ ਮਾਹੌਲ ਖਰਾਬ ਹੋ ਜੇ, ਇਹ ਆਪਸ ਵਿੱਚ ਲੜਨ। ਪਰ ਬਹੁਤ ਸਿਆਣੇ ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਹਿੰਦੂ ਮੁਸਲਿਮ ਭਾਈਚਾਰੇ ਸਾਰੇ ਲੋਕ ਆ ਜਿਹੜੇ, ਉਹ ਆਪਸ ਵਿੱਚ ਨਹੀਂ ਲੜ ਰਹੇ ਕਿ ਹਾਂ ਅਸੀਂ ਆਪਸ ਵਿੱਚ, ਕਿਉਂਕਿ ਜਦੋਂ ਲੀਡਰ ਨਹੀਂ ਆਪਸ ਵਿੱਚ ਲੜਦੇ ਤੇ ਫਿਰ ਆਪਾਂ ਕਿਉਂ ਲੜੀਏ। ਸੋ ਹਿਮਾਚਲ ਵਾਲੇ ਜਿਹੜੇ ਲੋਕ ਆ, ਬਹੁਤ ਸਾਰੇ ਚੰਗੇ ਲੋਕ ਵੀ ਹੈਗੇ ਆ, ਉਹ ਪੰਜਾਬੀਆਂ ਦਾ ਸਾਥ ਦੇ ਰਹੇ ਆ ਤੇ ਪੰਜਾਬ ਵਾਲਿਆਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਹਾਂ, ਪਿੱਛੇ ਜੇ ਪਤਾ ਲੱਗਿਆ ਸੀਗਾ ਕਿ ਇੱਕ ਬੱਸ ਦਾ ਚਲਾਨ ਕਰਤਾ ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਪ੍ਰਸ਼ਾਸਨ ਨੇ। ਫਿਰ ਇਹਦਾ ਮਤਲਬ ਤਾਂ ਇਹ ਆ ਨਾ ਕਿ ਸਰਕਾਰ ਤੇ ਪ੍ਰਸ਼ਾਸਨ ਪੂਰਾ ਜ਼ੋਰ ਲਾ ਰਿਹਾ ਕਿ ਇਹਨਾਂ ਦਾ ਆਪਸ ਵਿੱਚ ਆਮ ਲੋਕਾਂ ਦਾ ਲੜਾਈ ਝਗੜਾ ਹੋਵੇ ਤੇ ਅਸੀਂ ਫਾਇਦਾ ਉਠਾਈਏ। ਸੋ ਇਹ ਕਿਤੇ ਨਾ ਕਿਤੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਆਪਾਂ ਨੂੰ ਦੇਖਣਾ ਪੈਣਾ ਕਿ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਸੋ ਕਿਤੇ ਨਾ ਕਿਤੇ ਇਸ ਇਹੋ ਜਿਹਾ ਮਾਹੌਲ ਨਾ ਬਣ ਜੇ ਕਿ ਹਾਂ ਜੀ ਜਮਾਂ ਹੀ ਖਤਮ ਹੋ ਜੇ ਕੰਮ, ਕਿਉਂਕਿ ਬਹੁਤ ਸਾਰੇ punjabi ਵੀਰ ਵੀ ਉਹਨਾਂ ਨੇ ਵੀ ਉਧਰ ਕੰਮਕਾਰ ਚਲਾਏ ਹੋਏ ਆ, ਬਹੁਤ ਸਾਰਾ ਸਿਸਟਮ ਚੱਲ ਰਿਹਾ। ਸੋ ਕਿਤੇ ਨਾ ਕਿਤੇ ਕੁਝ ਕੁ ਹੁੱਲੜਬਾਜ਼ਾਂ ਕਰਕੇ ਆਪਾਂ ਸਾਰਿਆਂ ਨੂੰ ਮਾੜਾ ਨਾ ਕਹੀਏ। ਸੋ ਆਪਸ ਵਿੱਚ ਜਿਹੜਾ ਏਕਾ ਭਾਈਚਾਰਾ ਜਿਹੜਾ ਉਹ ਬਣਿਆ ਰਹਿਣਾ ਚਾਹੀਦਾ, ਭਾਵੇਂ ਉਹ ਕਿਤੇ ਵੀ ਹੋਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।